ਬਸ।
ਪੰਦਰਾਂ ਹਜ਼ਾਰ ਰੁਪਇਆ ਸਾਨੂੰ ਸਾਹਿਬ ਉਹ ਨਜਾਇਜ਼ ਪੈ ਗਿਆ ਜੀ। ਗੱਡੀ ਸਾਡੀ ਹਜੇ ਵੀ ਓਕੇ ਨਹੀਂ ਹੋਈ ਜੀ।
ਹਜੇ ਵੀ ਕਹਿੰਦੇ ਸ਼ਾਮ ਨੂੰ ਛੇ ਵਜੇ ਮਿਲੂਗੀ।
ਹਜੇ ਕਹਿੰਦੇ ਆ ਸ਼ਾਮ ਨੂੰ ਦੇਖਾਂਗੇ ਮਿਲਦੀ ਹੈ ਕਿ ਨਹੀਂ।
ਹਜੇ ਫੁੱਲ ਬੀਮਾ ਜੀ, ਕਹਿੰਦੇ ਡਿਊ ਆਊਗਾ, ਪੈਂਤੀ ਹਜ਼ਾਰ ਰੁਪਇਆ ਭਰ ਕੇ ਗੱਡੀ ਲੈ ਜਾਓ। ਪੈਂਤੀ ਹਜ਼ਾਰ ਮੈਂ ਕਿਸ਼ਤ ਦੇਵਾਂਗਾ ਕਿ ਪੈਂਤੀ ਹਜ਼ਾਰ ਦੇ ਕੇ ਗੱਡੀ ਲੈ ਕੇ ਆਵਾਂ?
ਬੰਪਰ ਬੰਪਰ ਟੂ ਬੰਪਰ ਬੀਮਾ ਜੀ ਸਾਡੇ ਕੋਲੇ, ਕੋਈ ਸਾਡਾ ਫੁੱਲ ਇੰਸ਼ੋਰੈਂਸ ਹੈ ਜੀ ਫੁੱਲ। ਤੇ ਸਾਨੂੰ ਹਜੇ ਵੀ ਇਹ ਕਹਿੰਦੇ ਵੀ ਪੈਸੇ ਦਿਓ ਡੀਓ ਦੇ, ਫੇਰ ਤੁਹਾਨੂੰ ਗੱਡੀ ਮਿਲੂਗੀ, ਪਰ ਹਜੇ ਗੱਡੀ ਮਿਲ ਵੀ ਨਹੀਂ ਰਹੀ ਪੈਸੇ ਦੇ ਕੇ ਵੀ।
ਤੇ ਨੁਕਸਾਨ ਬਹੁਤ ਹੋ ਗਿਆ ਜੀ। ਜਿਹੜੀ ਖੜੀ ਗੱਡੀ ਦੀ ਦਿਹਾੜੀ ਇਹਨੂੰ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਉਹ ਮਹੀਨੇ ਦਾ ਉਹ ਪਈ ਜਾਂਦਾ, ਤੇ ਬਾਕੀ ਜਿਹੜੀ ਇਹਦਾ ਰੁਜ਼ਗਾਰ ਖੜ ਗਿਆ, ਜਿਹੜੇ ਬੱਚੇ ਪਾਲਣੇ ਉਹ ਵੀ ਕੰਮ ਇਹਦਾ ਖੜ ਗਿਆ ਜੀ। ਗੱਡੀ ਉੱਥੇ ਦੀ ਉੱਥੇ ਖੜੀ ਹੈ, ਕੋਈ ਸੁਣਵਾਈ ਨਹੀਂ ਹੋ ਰਹੀ ਇਹਨਾਂ ਵੱਲੋਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਕੋਟਕਪੂਰਾ ਰੋਡ ਤੇ ਸਥਿਤ ਮਹਿੰਦਰਾ ਕਾਰਾਂ ਦੀ ਏਜੰਸੀ ਨੂੰ ਅੱਜ ਛੋਟੇ ਹਾਥੀ ਵਾਲਿਆਂ ਨੇ ਘੇਰ ਰੱਖਿਆ ਹੈ ਤੇ ਦਰਵਾਜ਼ੇ ਅੱਗੇ ਦਰੀ ਵਿਛਾ ਕੇ ਬੈਠੇ ਹੋਏ ਹਨ। ਮਸਲਾ ਹੈ ਇਸ ਕੰਪਨੀ ਤੋਂ ਖਰੀਦੀ ਗਈ ਇੱਕ ਗੱਡੀ ਦਾ, ਜੋ ਕਈ ਦਿਨਾਂ ਤੋਂ ਠੀਕ ਕਰਕੇ ਦਿੱਤੀ ਨਹੀਂ ਜਾ ਰਹੀ ਤੇ ਮਜ਼ਦੂਰ ਡਰਾਈਵਰ ਇਸ ਨੂੰ ਲਗਾਤਾਰ ਪੈ ਰਹੇ ਘਾਟੇ ਕਾਰਨ ਪਰੇਸ਼ਾਨ ਹੋ ਰਿਹਾ ਹੈ। ਛੋਟੇ ਹਾਥੀ ਵਾਲਿਆਂ ਦੀ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਇੱਕ ਨਵੀਂ ਗੱਡੀ ਖਰੀਦੀ ਗਈ ਸੀ ਤੇ ਉਸ ਦਾ ਫੁੱਲ ਬੀਮਾ ਵੀ ਕਰਵਾਇਆ ਹੋਇਆ ਸੀ। ਉਸ ਦੀ ਖਿੜਕੀ ਦਾ ਐਕਸੀਡੈਂਟ ਹੋ ਗਿਆ ਤੇ ਇਸ ਨੂੰ ਠੀਕ ਕਰਾਉਣ ਤੇ ਬੀਮਾ ਲੈਣ ਲਈ ਸ਼ੁਰੂ ਹੋਈ ਆ ਇਹ ਜਦੋਜਹਿਦ। ਉਹਨਾਂ ਦੱਸਿਆ ਕਿ ਪਹਿਲਾਂ ਤਾਂ ਇਸ ਕੰਮ ਲਈ ਫਿਰੋਜ਼ਪੁਰ ਜਾਣਾ ਪੈਂਦਾ ਹੈ, ਫਿਰ ਇਸ ਕੰਮ ਲਈ ਸਰਵੇਅਰ ਦੇ ਚੱਕਰ ਕੱਢਣੇ ਪੈਂਦੇ ਆ ਤੇ ਕੰਪਨੀ ਦੇ ਅਧਿਕਾਰੀਆਂ ਦੇ ਵੱਖਰੇ ਚੱਕਰ ਲੱਗਦੇ ਹਨ। ਉਹਨਾਂ ਦੱਸਿਆ ਕਿ ਹੁਣ ਤਿੰਨ ਦਿਨਾਂ ਦਾ ਜਿਹੜਾ ਕੰਮ ਆ ਉਸ ਤੇ ਕੰਪਨੀ ਨੇ ਅਠਾਰਾਂ ਦਿਨ ਲਗਾ ਕੇ ਹਾਲੇ ਤੱਕ ਗੱਡੀ ਨਹੀਂ ਦਿੱਤੀ ਤੇ ਠੀਕ ਕਰਨ ਦੇ ਵੀ ਪੈਸੇ ਮੰਗੇ ਜਾ ਰਹੇ ਆ। ਉਧਰੋਂ ਗੱਡੀ ਕੰਪਨੀ ਦੀ ਵਰਕਸ਼ਾਪ ਖੜੀ ਹੋਣ ਕਰਕੇ ਕੰਮ ਬੰਦ ਪਿਆ ਹੈ ਤੇ ਡਰਾਈਵਰ ਵੀ ਵਿਹਲਾ ਫਿਰ ਰਿਹਾ ਹੈ। ਉੱਤੋਂ ਇਸ ਗੱਡੀ ਦੀ ਬੈਂਕ ਵਾਲੀ ਕਿਸ਼ਤ ਵੀ ਆ ਗਈ ਹੈ ਕਿਉਂਕਿ ਲੋਨ ਤੇ ਸੀ, ਜਿਸ ਕਾਰਨ ਉਹਨਾਂ ਨੂੰ ਏਜੰਸੀ ਅੱਗੇ ਦਰੀ ਵਿਛਾਉਣ ਲਈ ਮਜਬੂਰ ਹੋਣਾ ਪਿਆ ਹੈ ਕਿ ਉਸ ਨੂੰ ਗੱਡੀ ਦਿਓ ਤਾਂ ਕਿ ਉਹ ਆਪਣਾ ਰੋਜ਼ਗਾਰ ਚਲਾ ਸਕੇ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਅਗਰ ਤੁਰੰਤ ਗੱਡੀ ਉਹਨਾਂ ਨੂੰ ਨਾ ਦਿੱਤੀ ਗਈ ਤਾਂ ਫਿਰ ਧਰਨਾ ਇਹ ਵੱਡਾ ਹੋ ਜਾਵੇਗਾ। ਕੰਪਨੀ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਕੰਪਨੀ ਸਾਰਾ ਕੰਮ ਆਪਣੇ ਪ੍ਰੋਸੈਸ ਅਨੁਸਾਰ ਕਰ ਰਹੀ ਹੈ ਤੇ ਕਿਸੇ ਵੀ ਗ੍ਰਾਹਕ ਨੂੰ ਪਰੇਸ਼ਾਨ ਕਰਨਾ ਉਹਨਾਂ ਦਾ ਮਕਸਦ ਨਹੀਂ ਹੈ। ਉਹਨਾਂ ਦੱਸਿਆ ਕਿ ਨਿਯਮਾਂ ਅਨੁਸਾਰ ਗੱਡੀ ਠੀਕ ਕਰਕੇ ਜਲਦੀ ਡਰਾਈਵਰ ਦੇ ਹਵਾਲੇ, ਮਾਲਕ ਦੇ ਹਵਾਲੇ ਕਰ ਦਿੱਤੀ ਜਾਵੇਗੀ।
ਆਹ ਗੱਡੀਆਂ ਸਾਰੇ ਕੋਲ ਖੜੀਆਂ ਜੀ ਸਾਰੀਆਂ, ਅਸੀਂ ਇਹਨਾਂ ਦੇ ਡਰਾਈਵਰ ਆ ਜੀ। ਕਿਸ਼ਤਾਂ ਤੇ ਗੱਡੀਆਂ ਸਾਹਿਬ ਜੀ, ਬਸ ਦਿਹਾੜੀਦਾਰ ਬੰਦੇ ਆ ਜੀ, ਦਿਹਾੜੀ ਤੇ ਕਮਾਈ ਕਰਦੇ ਆ, ਕਿਰਾਏ ਲਵਾਉਂਦੇ ਆ ਜੀ ਗੱਡੀਆਂ। ਸਾਡੇ ਸੀਜ਼ਨ ਦਾ ਟਾਈਮ ਹੈ ਜੀ। ਆਹ ਮਹਿੰਦਰਾ ਟੈਂ- ਮਹਿੰਦਰਾ ਏਜੰਸੀ ਹੈ ਜੀ, ਇੱਥੋਂ ਨਵੀਂ ਗੱਡੀ ਕਢਵਾਈ ਹੈ ਜੀ, ਦੋ ਮਹੀਨੇ ਪਹਿਲਾਂ ਗੱਡੀ ਕਢਵਾਈ ਹੈ ਜੀ। ਫੁੱਲ ਬੀਮਾ ਜੀ ਸਾਡੇ ਕੋਲ, ਬੰਪਰ ਟੂ ਬੰਪਰ ਬੀਮਾ ਜੀ ਸਾਡੇ ਕੋਲ, ਠੀਕ ਹੈ ਜੀ। ਇਹਨਾਂ ਦੇ ਕਹਿਣ ਦੇ ਮੁਤਾਬਕ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ।
ਸਾਡੀ ਬਾਰੀ ਪੇਂਟ ਬਾਰੀ ਦਾ ਡਿਫਾਲਟ ਹੈ ਜੀ, ਉਹ ਬਾਰੀ ਏਜੰਸੀ ਕੋਲ ਹੈ ਨਹੀਂ ਸੀਗੀ। ਅਸੀਂ ਇਹਨਾਂ ਨੂੰ ਕਿਹਾ ਜੀ ਸਾਨੂੰ ਬਾਰੀ ਕਲੇਮ ਦਵਾ ਦਿਓ, ਕਹਿੰਦੇ ਜੀ ਸਾਡਾ ਸਰਵੇਅਰ ਆਊਗਾ। ਡੇਢ ਮਹੀਨਾ ਸਰਵੇਅਰ ਨੇ ਆਉਣ ਚ ਲਾਤਾ ਜੀ, ਡੇਢ ਮਹੀਨਾ ਪੂਰਾ ਸਾਨੂੰ ਸਰਵੇਅਰ ਨੇ ਆਉਣ ਚ ਲਾਤਾ ਜੀ, ਸਿਰਫ ਦੱਸਣ ਚ, ਐਸਟੀਮੇਟ ਬਣਾਉਣ ਚ ਜੀ। ਉਦੋਂ ਬਾਅਦ ਸਰ ਸਰਵੇਅਰ ਆਇਆ ਜੀ, ਉਹ ਕਹਿੰਦਾ ਵੀ ਗੱਡੀ ਉੱਥੇ ਲਾ ਦਿਓ, ਪੀਸ ਬਾਰੀ ਆ ਗਈ ਆ, ਤੁਸੀਂ ਲਵਾ ਲਓ। ਦੋ ਤਰੀਕ ਨੂੰ ਗੱਡੀ ਸਰ ਫਿਰੋਜ਼ਪੁਰ ਏਜੰਸੀ ਮਹਿੰਦਰਾ ਸਰਵਿਸ ਤੇ ਲਾਇਆ ਹੈ ਜੀ, ਅਠਾਰਾਂ ਦਿਨ ਪਹਿਲਾਂ ਅੱਜ ਤੋਂ ਜੀ ਲਾਇਆ ਹੈ ਗੱਡੀ ਬਾਰੀ ਲਵਾਉਣ ਵਾਸਤੇ, ਪੇਂਟ ਹੋਈ ਲਵਾਉਣ ਵਾਸਤੇ। ਅੱਜ ਸਾਨੂੰ ਹਫ਼ਤਾ ਹੋ ਗਿਆ ਜੀ ਇਹਨਾਂ ਨੂੰ ਲਾਰੇ ਲਾਉਂਦੇ ਨੂੰ, ਅੱਜ ਦਿੰਨੇ ਆ, ਕੱਲ ਦਿੰਨੇ ਆ, ਕੱਲ ਦਿੰਨੇ ਆ, ਲੱਗੀ ਨੂੰ ਅਠਾਰਾਂ ਦਿਨ ਹੋ ਗਏ ਜੀ। ਉਦੋਂ ਬਾਅਦ ਕਹਿੰਦੇ ਸਾਡੇ ਕੋਲ ਕੰਮ ਬਹੁਤ ਸੀਗਾ ਜੀ, ਕਹਿੰਦੇ ਸਾਡੇ ਕੋਲ ਪੇਂਟਰ ਪੂੰਟਰ ਡੈਂਟਰ ਡੂੰਟਰ ਘੱਟ ਆ ਏਜੰਸੀ ਕੋਲੇ, ਹਫ਼ਤੇ ਬਾਅਦ ਦੇ ਦਿਆਂਗੇ। ਹਫ਼ਤਾ ਹੋ ਗਿਆ ਜੀ, ਲਾਰੇ ਬਾਜ਼ੀਆਂ ਜੀ, ਫੋਨ ਨਹੀਂ ਚੱਕਣਾ। ਸਾਨੂੰ ਜੀ Faridkot ਤੋਂ ਫਿਰੋਜ਼ਪੁਰ ਪੈਂਦਾ ਜੀ ਪੈਂਤੀ ਕਿਲੋਮੀਟਰ, ਇੱਕ ਘੰਟਾ ਜਾਣ ਦਾ ਲੱਗਦਾ ਜੀ, ਹਜ਼ਾਰ ਰੁਪਏ ਦਾ ਤੇਲ ਮੱਚਦਾ ਗੱਡੀ ਨੂੰ ਲਿਜਾਣ ਆਉਣ ਦਾ ਜੀ। ਟੋ ਕਰਕੇ ਗੱਡੀ ਲੈ ਕੇ ਗਏ ਆ ਜੀ, ਪੰਦਰਾਂ ਸੌ ਰੁਪਏ ਉਹ ਕਿਰਾਇਆ ਪੈ ਗਿਆ ਜੀ। ਪੰਦਰਾਂ ਦਿਨ ਉੱਥੇ ਖੜੀ ਦੀ ਕਿਸ਼ਤ ਪੈ ਗਈ ਜੀ, ਹਜ਼ਾਰ ਰੁਪਇਆ ਰੋਜ਼ ਦੀ ਕਿਸ਼ਤ ਆ ਜੀ, ਪੰਦਰਾਂ ਹਜ਼ਾਰ ਰੁਪਇਆ ਉਹ ਪੈ ਗਿਆ ਜੀ ਸਾਨੂੰ ਨਜਾਇਜ਼ ਜੀ। ਗਰੀਬ ਬੰਦਾ ਜੀ, ਦਿਹਾੜੀਦਾਰ ਬੰਦਾ, ਇਹਦੇ ਨਾਂ ਤੇ ਗੱਡੀ ਆ ਜੀ, ਇਹ ਡਰਾਈਵਰ ਹੈ ਜੀ, ਠੀਕ ਹੈ, ਅਸੀਂ ਸਾਰੇ ਇਹਦੇ ਡਰਾਈਵਰ ਭਰਾ ਜੀ, ਵੀਰ ਭਰਾ ਜੀ, ਠੀਕ ਹੈ ਜੀ। ਪੰਦਰਾਂ ਹਜ਼ਾਰ ਰੁਪਇਆ ਸਾਨੂੰ ਸਾਹ ਉਹ ਨਜਾਇਜ਼ ਪੈ ਗਿਆ ਜੀ। ਗੱਡੀ ਸਾਡੀ ਹਜੇ ਵੀ ਓਕੇ ਨਹੀਂ ਹੋਈ ਜੀ, ਹਜੇ ਕਹਿੰਦੇ ਆ ਸ਼ਾਮ ਨੂੰ ਦੇਖਾਂਗੇ ਮਿਲਦੀ ਹੈ ਕਿ ਨਹੀਂ।
ਅਜੇ ਵੀ ਕਹਿੰਦੇ ਸ਼ਾਮ ਨੂੰ ਛੇ ਵਜੇ ਮਿਲੂਗੀ। ਹਾਂਜੀ, ਫੁੱਲ ਬੀਮੇ 'ਚ ਕਹਿੰਦੇ ਡਿਊ ਆਊਗਾ, ਪੈਂਤੀ ਹਜ਼ਾਰ ਰੁਪਇਆ ਭਰ ਕੇ ਗੱਡੀ ਲੈ ਜਾਓ। ਪੈਂਤੀ ਹਜ਼ਾਰ ਮੈਂ ਕਿਸ਼ਤ ਦੇਵਾਂਗਾ ਕਿ ਪੈਂਤੀ ਹਜ਼ਾਰ ਦੇ ਕੇ ਗੱਡੀ ਲੈ ਕੇ ਆਵਾਂ?
ਬੰਪਰ ਬੰਪਰ ਟੂ ਬੰਪਰ ਬੀਮਾ ਜੀ ਸਾਡੇ ਕੋਲੇ, ਕੋਈ ਸਾਡਾ ਫੁੱਲ ਇੰਸ਼ੋਰੈਂਸ ਹੈ ਜੀ ਫੁੱਲ। ਤੇ ਸਾਨੂੰ ਹਜੇ ਵੀ ਇਹ ਕਹਿੰਦੇ ਵੀ ਪੈਸੇ ਦਿਓ ਡੀਓ ਦੇ, ਫੇਰ ਤੁਹਾਨੂੰ ਗੱਡੀ ਮਿਲੂਗੀ, ਪਰ ਹਜੇ ਗੱਡੀ ਮਿਲ ਵੀ ਨਹੀਂ ਰਹੀ ਪੈਸੇ ਦੇ ਕੇ ਵੀ।
ਅਸੀਂ ਅੱਕ ਕੇ ਢਾਈਆਂ ਮਹੀਨਿਆਂ ਬਾਅਦ ਇਹ ਕਦਮ ਚੱਕਿਆ ਜੀ, ਢਾਈ ਮਹੀਨੇ ਹੋ ਗਏ ਸਾਨੂੰ ਖੱਜਲ ਹੋਈ ਜਾਂਦਿਆਂ ਨੂੰ, ਢਾਈਆਂ ਮਹੀਨਿਆਂ ਬਾਅਦ ਅਸੀਂ ਧਰਨਾ ਲਾਇਆ ਆ ਕੇ ਜੀ।
ਅੱਜ ਢਾਈਆਂ ਮਹੀਨਿਆਂ ਬਾਅਦ ਧਰਨਾ ਲਾਇਆ ਜੀ, ਸੀਜ਼ਨ ਸੀਜ਼ਨ ਦਾ ਟਾਈਮ ਹੈ ਜੀ ਸਾਡਾ, ਸੀਜ਼ਨ ਦਾ ਜੀ, ਕਣਕ ਦਾ ਸੀਜ਼ਨ ਆ ਗਿਆ ਜੀ, ਸਾਡੇ ਕੋਲੇ ਗੱਠਾਂ ਦਾ ਕੰਮ ਹੈ ਜੀ, ਕਣਕ ਦਾ ਬੀਜ ਦਾ ਕੰਮ ਹੈ ਜੀ, ਸਾਰਾ ਢੋਣ ਦਾ ਕੰਮ ਹੈ, ਢੋਆ ਢੋਆਈ ਦਾ ਸਾਡਾ ਜੀ ਉਹ ਲਾਸ ਹੋ ਰਿਹਾ ਜੀ। ਵੀਹ ਬੰਦੇ ਪੱਚੀ ਅੱਜ ਅਸੀਂ ਧਰਨੇ ਤੇ ਬੈਠੇ ਆ ਜੀ, ਵੀਹ ਪੱਚੀ ਬੰਦਿਆਂ ਦੀ ਦਿਹਾੜੀ ਦਾ ਵੀ ਲਾਸ ਹੋ ਰਿਹਾ ਜੀ। ਦੱਸੋ ਜੀ ਇਹ ਕਿੱਧਰ ਦਾ ਇਨਸਾਫ ਹੈ ਜੀ? ਗਰੀਬ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਇਹਦੇ ਹੱਕ 'ਚ ਖੜੇ ਆ। ਜੇ ਸਾਨੂੰ ਇਹ ਹੱਕ ਦੇ ਵਿੱਚ ਸਾਡਾ ਨਹੀਂ ਅੱਜ ਕਰਨਗੇ ਜੀ ਸਾਡਾ ਕੰਮ, ਇਹ ਸੰਘਰਸ਼ ਹੋਰ ਤਿੱਖਾ ਹੋਊਗਾ ਜੀ। ਅਸੀਂ ਅੱਜ Faridkot ਵਾਲੇ ਇਕੱਠੇ ਹੋਏ, ਕੱਲ੍ਹ ਨੂੰ ਜੈਤੋ ਵਾਲੇ, ਕੋਟਕਪੂਰੇ ਵਾਲੇ, ਫਿਰੋਜ਼ਪੁਰ ਵਾਲੇ, ਜੀਰੇ ਵਾਲੇ, ਸਾਰੀਆਂ ਯੂਨੀਅਨਾਂ ਇਕੱਠੀਆਂ ਕਰਾਂਗੇ ਜੀ।
ਉਹ ਕਹਿੰਦੇ ਜੀ ਤੁਹਾਡੀ ਬਾਰੀ ਆ ਗਈ ਆ, ਤੁਸੀਂ ਸੋਮਵਾਰ ਗੱਡੀ ਲਾ ਦਿਓ। ਮੈਂ ਚਾਰਾਂ ਦਿਨਾਂ ਬਾਅਦ ਗੱਡੀ ਲਾ ਕੇ ਆਇਆ ਜੀ। ਮੈਨੂੰ ਆਂਹਦੇ ਦੋ ਚਾਰ ਦਿਨ ਬਾਰਾਂ ਦਿਨਾਂ ਦਾ ਟਾਈਮ ਲੱਗੂਗਾ ਜੀ। ਮੈਂ ਕਿਹਾ ਬਾਹਰ ਦੋ ਦਿਨਾਂ ਦਾ ਕੰਮ ਆ, ਮੈਂ ਬਾਹਰੋਂ ਕਰਾ ਲੈਣਾ, ਤੁਸੀਂ ਕਲੇਮ ਦੇ ਦਿਓ, ਦੋ ਦਿਨਾਂ 'ਚ ਗੱਡੀ ਮਿਲਦੀ ਆ। ਮੈਂ ਚਲੋ ਫਿਰ ਵੀ ਸਹਿਮਤ ਹੋ ਗਿਆ, ਮੈਂ ਕਿਹਾ ਚਲੋ ਬਾਰਾਂ ਦਿਨਾਂ ਨੂੰ ਦੇ ਦਿਆ ਜੀ। ਅੱਜ ਅਠਾਰਾਂ ਦਿਨ ਹੋ ਗਏ ਗੱਡੀ ਲੱਗੀ ਨੂੰ। ਹੁਣ ਮੇਰੀ ਇੱਕ ਕਿਸ਼ਤ ਟੁੱਟ ਗਈ ਜੀ। ਉੱਤੋਂ ਕਹਿੰਦੇ ਡਿਊ ਨਹੀਂ ਆਇਆ ਜੀ, ਤੁਸੀਂ ਗੱਡੀ ਲੈ ਜਾਓ, ਡਿਊ ਦੇ ਪੈਸੇ ਜਮ੍ਹਾਂ ਕਰਾ ਜਾਓ, ਜਿਹੜਾ ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਾ ਬਣਦਾ ਉਤਲਾ। ਮੈਂ ਵੀ ਪੈਂਤੀ ਹਜ਼ਾਰ ਤੁਹਾਨੂੰ ਦੇਵਾਂਗੇ, ਪੰਦਰਾਂ ਹਜ਼ਾਰ ਕਿਸ਼ਤ ਭਰਾਂ। ਹੁਣ ਅੱਕ ਕੇ ਅਸੀਂ ਇਹ ਕਦਮ ਚੱਕਿਆ ਜੀ।
ਕਿਸ਼ਤ ਖੜੀ ਦੀ ਆ ਗਈ ਇਹਨਾਂ ਕੋਲੇ।
ਕਿਸ਼ਤ ਤਾਂ ਖੜੀ ਦੀ ਆਉਣੀ ਹੈ ਜੀ, ਗੱਡੀ ਤਾਂ ਉਹਨਾਂ ਕੋਲੇ ਖੜੀ ਅਠਾਰਾਂ ਦਿਨ ਹੋ ਗਏ ਅੱਜ।
ਹਜੇ ਵੀ ਮੈਨੂੰ ਕਹਿੰਦੇ ਵੀ ਤੂੰ ਜੇ ਲਿਜਾਣੀ ਆ ਤੇ ਮੈਨੂੰ ਪੈਂਤੀ ਹਜ਼ਾਰ ਰੁਪਇਆ ਭਰ ਦਿਓ, ਜਿਹੜੇ ਉਤਲੇ ਫਾਈਲ ਖਰਚਾ ਬਣਦਾ ਦਿਓ ਬਾਰੀ ਲੱਗੀ ਦਾ, ਤੇ ਤੁਸੀਂ ਗੱਡੀ ਲੈ ਜਾਇਓ ਜੀ। ਹਜੇ ਉਹ ਵੀ ਛੇ ਵਜੇ ਆਂਦੇ ਜੀ ਦੇਵਾਂਗੇ।
ਇਹਨਾਂ ਕੋਲੇ ਘੱਟੋ ਘੱਟ ਹਫ਼ਤਾ ਤਾਂ ਮੈਨੂੰ ਹੀ ਹੋ ਗਿਆ ਜੀ ਆਉਂਦੇ ਨੂੰ, ਲਾਰੇ ਤੇ ਲਾਰਾ। ਜੀਐਮ ਨਾਲ ਗੱਲ ਕਰ ਲਓ ਜੀ, ਉੱਪਰ ਗੱਲ ਕਰ ਲਓ ਜੀ। ਵੇਖੋ, ਜੀਐਮ ਨਾਲ ਤਾਂ ਉਹਨਾਂ ਨਾਲ ਤਨਖਾਹਾਂ ਨਾਲ ਮਤਲਬ, ਉਹਨਾਂ ਨੂੰ ਤਨਖਾਹਾਂ ਮਿਲੀ ਜਾਂਦੀਆਂ, ਕੋਈ ਗਰੀਬ ਦਾ ਉਹਨਾਂ ਨੂੰ ਨਹੀਂ ਵੀ ਗੱਡੀ ਉਹਦੀ ਖੜੀ ਹੈ। ਕੰਮ ਸਰ ਜੀ ਸਿਰਫ ਇੱਕ ਦਿਨ ਦਾ ਕੰਮ ਸੀ, ਇਕੱਲੀ ਇੱਕ ਬਾਰੀ ਦਾ ਕੰਮ ਸੀਗਾ ਜਿਹੜਾ ਵੱਧ ਤੋਂ ਹੱਦ ਦੋ ਦਿਨ ਲੱਗ ਸਕਦੇ ਸੀਗੇ, ਜਿਹੜਾ ਇਹਨਾਂ ਨੇ ਇੰਨੇ ਢਾਈ ਮਹੀਨੇ ਹੋ ਗਏ ਖੱਜਲ ਖਰਾਬ ਹੋਈ ਜਾਂਦੇ ਨੇ ਵਿਚਾਰੇ ਨੂੰ। ਮਤਲਬ ਅਸੀਂ ਵੀ ਹ- ਅੱਕ ਕੇ ਜਿਹੜਾ ਅਸੀਂ ਅੱਜ ਸੰਘਰਸ਼ ਸੀ ਜਿਹੜਾ ਇਹ ਲੀਕਿਆ, ਅਸੀਂ ਆਖਿਆ ਸਾਡੀ ਸੁਣਵਾਈ ਨਹੀਂ ਕਰ ਰਹੇ ਤੇ ਨੁਕਸਾਨ ਬਹੁਤ ਹੋ ਗਿਆ ਜੀ। ਜਿਹੜੀ ਖੜੀ ਗੱਡੀ ਦੀ ਦਿਹਾੜੀ ਇਹਨੂੰ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਉਹ ਮਹੀਨੇ ਦਾ ਉਹ ਪਈ ਜਾਂਦਾ ਤੇ ਬਾਕੀ ਜਿਹੜੀ ਇਹਦਾ ਰੁਜ਼ਗਾਰ ਖੜ ਗਿਆ, ਰੋ- ਜਿਹੜੇ ਬੱਚੇ ਪਾਲਣੇ ਉਹ ਵੀ ਕੰਮ ਇਹਦਾ ਖੜ ਗਿਆ ਜੀ। ਗੱਡੀ ਉੱਥੇ ਦੀ ਉੱਥੇ ਖੜੀ ਹੈ, ਕੋਈ ਸੁਣਵਾਈ ਨਹੀਂ ਹੋ ਰਹੀ ਇਹਨਾਂ ਵੱਲੋਂ।
ਪਲੀਜ਼ ਉਹਨੂੰ ਕੋਆਪਰੇਟ ਕਰੋ ਤੇ ਜਾ ਕੇ
ਉਹ ਕਿਸ਼ਤ ਦਾ ਤੇ ਜਿਹੜਾ
ਕਿਸ ਤਰ੍ਹਾਂ ਦਾ ਭਾਜੀ ਆਹ ਦੇਖੋ, ਉਹਦਾ ਨਹੀਂ ਅੱਜ ਕੱਲ੍ਹ।
ਨਹੀਂ ਨਹੀਂ, ਇਹ ਤਾਂ ਟਾਈਮ ਤੇ ਗੱਡੀ ਸਾਨੂੰ ਦੇ ਦਿੰਦੇ।
ਭਾਈ ਨੌ ਤਰੀਕ ਨੂੰ ਤਾਂ ਗੱਡੀ ਆਈ
ਕਹਿਣ ਦਾ
ਉਹ ਬਈ ਨੌ ਵਜੇ ਜੀ ਕੰਮ ਦਾ ਸਾਰਾ
ਆ।
ਕਲੇਮ ਤਾਂ ਦੋ ਮਹੀਨੇ ਪਹਿਲਾਂ ਦਾ ਲੱਗਣਾ ਜੀ, ਬਾਰੀ ਤਾਂ ਉਹਨਾਂ ਨੇ ਮੰਗਵਾਉਣੀ, ਏਜੰਸੀ ਨੇ, ਅਸੀਂ ਥੋੜੀ ਲਿਆ ਕੇ ਦੇਣੀ ਬਾਰੀ ਉਹਨਾਂ
ਕਲੇਮ ਤਾਂ ਦੋ ਮਹੀਨੇ ਪਹਿਲਾਂ ਲੱਗਣਾ ਜੀ।
ਭਾਜੀ, ਉਹ ਤਾਂ ਕੰਪਨੀ ਤੋਂ ਆਉਣੀ ਨਾ ਬਾਰੀ ਤਾਂ।
ਨੂੰ। ਉਹਦੇ ਸਾਡਾ ਤਾਂ ਨਹੀਂ ਕਸੂਰ ਕੋਈ।
ਨਹੀਂ, ਫਿਰ ਉਹ ਕੰਪਨੀ ਨਾਲ ਗੱਲ ਕਰੋ।
ਕੋਈ ਕਸੂਰ ਨਹੀਂ, ਪਰ ਤੁਸੀਂ ਕਾਰ ਅੰਦਰ ਤਾਂ ਜਿਹੜੀ ਡ- ਉਹ
ਹਾਂ,
ਦੇਖੋ ਜੀ, ਤੁਹਾਨੂੰ ਪੱਚੀ ਸੌ ਦਾ ਦੱਸ ਗਏ, ਭਰ ਦਿਓ, ਭਰ ਦੇਣਗੇ ਜੀ। ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਕੌਣ ਭਰੂ?
ਤੇ ਜਿਹੜਾ ਸਾਡੇ ਤੇ
ਭਾਜੀ ਜੀ ਹੁਣ ਐਕਸੀਡੈਂਟ ਹੋਇਆ ਤੇ ਉਹ ਟਾਈਮ ਤਾਂ ਗੱਡੀ ਨੂੰ ਲੱਗਣਾ ਹੀ ਹੈ।
ਨਹੀਂ, ਉਹ ਢਾਈ ਮਹੀਨੇ ਆਪਾਂ ਤਾਂ ਪਹਿਲਾਂ ਹੀ ਦਿੱਤਾ ਹੈ।
ਨੌ ਤਰੀਕ ਨੂੰ ਕਾਰ ਗਈ ਆ,
ਮੰਨ ਲਓ ਜੀ ਇੱਕ ਨੌ ਨੂੰ ਗਈ, ਇੱਕ ਮਿੰਟ ਸਾਜੀ, ਮੈਂ ਤੁਹਾਡੇ ਨਾਲ ਐਗਰੀ ਆ, ਨੌ ਨੂੰ ਗਈ ਆ। ਜਦੋਂ ਕੰਮ ਇੱਕ
ਨੌ ਨੂੰ ਗਈ ਆ, ਉਹਨੇ ਦਸ ਦਿਨਾਂ
ਨਹੀਂ,
ਮੇਰੀ ਗੱਲ ਤਾਂ
ਚ।
ਨੌ ਨੂੰ ਗਈ ਕਿਤੇ ਕੋਈ ਵਜ੍ਹਾ ਕਾਰਨ ਜੀ ਹੈ ਵੀ ਪਹਿਲਾਂ ਭਰ ਦੇਣਾ ਜਦੋਂ ਤੁਹਾਡੇ ਕੋਲ ਕਿ
ਸੁਣ ਲਓ ਹੁਣ ਜੀ, ਨੌ ਨੂੰ ਐਗਰੀ ਆ ਤੁਹਾਡੇ ਨਾਲ, ਨੌ ਨੂੰ ਗਈ ਆ। ਮੰਨ ਲਓ ਜਦੋਂ ਕੰਮ ਤਿੰਨਾਂ ਦਿਨਾਂ ਦਾ, ਮੇਰੇ ਕੋਲ ਦਸ ਦਿਨ ਪਹਿਲਾਂ ਗੱਡੀ ਕਿਉਂ ਲਵਾਉਂਦੇ ਆ? ਮੇਰੀ ਦੋ ਮਹੀਨੇ ਪਹਿਲਾਂ ਵੀ ਚੱਲੀ ਗਈ ਬਾਰੀ ਤੋਂ ਬਿਨਾਂ।
ਨਹੀਂ ਸਰ, ਇਦਾਂ ਨਹੀਂ ਹੈਗਾ। ਮੇਰੀ ਗੱਲ ਸੁਣੋ, ਜੇ ਨੌ ਨੂੰ ਕਾਰ ਗਈ ਆ, ਉਹਦਾ ਫਿਰ ਅੱਗੇ ਸਰਵੇਅਰ ਆਇਆ ਹੋਊਗਾ, ਉਹਦਾ ਕਲੇਮ ਪਾਸ ਹੋ ਗਿਆ ਹੋਊਗਾ।
ਸਰਵੇਅਰ ਤਾਂ ਜਦੋਂ ਆਪਾਂ ਪਹਿਲਾਂ ਫੋਟੋਆਂ ਭੇਜੀਆਂ ਜੀ,
ਪੇਪਰ
ਦੋ ਮਹੀਨੇ ਪਹਿਲਾਂ ਦਾ
ਦੋ ਮਹੀਨੇ ਪਹਿਲਾਂ ਫੋਟੋਆਂ
ਸਬਮਿਟ ਹੋ ਗਿਆ।
ਨਹੀਂ ਸਰ, ਇੱਕ ਮਿੰਟ ਜੀ, ਸਾਨੂੰ ਕਿਸ਼ਤ ਵਾਲਾ ਮਾਫ ਕਰ ਦੂ?
ਪਾਈਆਂ ਜਿਹੜੀਆਂ, ਸਰਵੇਅਰ ਤਾਂ ਉਦੋਂ ਹੀ ਲੱਗਾ।
ਦੇਖੋ, ਪਤਾ ਕੀ ਗੱਲ ਹੁੰਦਾ ਭਾਜੀ, ਨਹੀਂ ਨਹੀਂ ਕਰ ਸਕਦਾ, ਨਹੀਂ ਕਰ
ਨਹੀਂ, ਇੱਕ ਮੈਂ ਸਵਾਲ ਕਰਦਾ ਜੀ, ਜੇ ਜਿਹਦੀ ਕਿਸ਼ਤ ਦੇਣੀ ਹੈ, ਤੁਹਾਡੇ ਪੈਸੇ ਤਾਂ ਪੂਰੇ ਹੋ ਗਏ ਨਹੀਂ?
ਨਹੀਂ ਸਰ, ਪਤਾ ਕੀ ਗੱਲ ਆ, ਦੇਖੋ ਸਾਡੇ ਤੋਂ
ਇੱਕ ਮਿੰਟ ਜੀ, ਮੈਂ ਗੱਲ ਕਰਦਾ ਤੁਹਾਡੀ। ਤੁਸੀਂ ਸਾਨੂੰ ਏਜੰਸੀ ਚੋਂ ਗੱਡੀ ਦਿੱਤੀ, ਤੁਹਾਡੇ ਪੈਸੇ ਤਾਂ ਪੂਰੇ ਹੋ ਗਏ ਨੇ ਜੀ। ਫਸ ਗਿਆ ਤਾਂ ਗਰੀਬ ਵਿਚਾਰਾ, ਚਲੋ ਉਹਨੇ ਗੱਡੀ ਲਈ ਫਸਿਆ ਨਹੀਂ ਮੈਂ ਕਹਿੰਦਾ ਹੈਗਾ, ਪਰ ਹੁਣ ਇਹ ਦੱਸੋ ਇਹਦਾ ਕੀ ਕਸੂਰ ਆ?
ਓਏ
ਦੱਸੋ ਜੀ ਤੁਹਾਡੀ ਏਜੰਸੀ ਤੇ ਜਦੋਂ ਏਜੰਸੀ ਕੋਲੇ ਮੇਨ ਪਾਵਰ ਫੁੱਲ ਨਹੀਂ ਗੀ ਤੁਹਾਡੇ ਕੋਲੇ, ਫਿਰ ਆਪਾਂ ਨੂੰ ਏਜੰਸੀ ਖੋਲ੍ਹਣ ਦਾ ਫਾਇਦਾ ਕੀ ਫਿਰ?
ਕਸੂਰ ਕਸੂਰ ਮੈਂ ਦੱਸਦਾ ਕਸੂਰ ਕੀ, ਮੈਂ ਦੱਸਦਾ ਕਸੂਰ ਮੈਂ ਦੱਸਦਾ ਭਾਜੀ, ਜਦੋਂ ਕੁਦਰਤੀ ਆਫਤ ਪੈਂਦੀ ਆ, ਜਦੋਂ ਆਪਣਾ ਐਕਸੀਡੈਂਟ ਹੁੰਦਾ, ਕੁਝ ਵੀ ਹੁੰਦਾ ਆ, ਉਦੋਂ ਬਰਦਾਸ਼ਤ ਹੀ ਕਰਨਾ ਪੈਂਦਾ। ਹੁਣ
ਨਹੀਂ ਸਰ, ਫਿਰ ਇੱਕ ਮਿੰਟ, ਏਜੰਸੀ ਆਪਣੀ ਇੱਥੇ ਘਰ ਦੇ ਤੁਸੀਂ
ਇਹ ਕੁਦਰਤੀ ਨਹੀਂ ਨਾ ਪਈ ਜਨਾਬ,
ਏਜੰਸੀ ਨੇ ਥੋੜੀ ਐਕਸੀਡੈਂਟ ਕੀਤਾ ਭਾਜੀ।
ਫਿਰੋਜ਼ਪੁਰ, ਯਾਰ ਮੇਰੀ ਤਾਂ ਸੁਣ ਲਓ ਗੱਲ ਜੀ, ਏਜੰਸੀ ਜਦੋਂ ਫਿਰ ਆਪਾਂ ਏਜੰਸੀ ਖੋਲ੍ਹਣਾ ਮੇਨ ਜਿਹੜੀ ਕੋਈ ਵੀ ਆਪਾਂ
ਪੈਸੇ ਤਾਂ ਏਜੰਸੀ ਨੇ ਲੈਣਾ ਫਿਰ ਜੀ, ਬੀਮੇ ਨਹੀਂ ਉਹਨਾਂ ਨੇ ਲਏ ਆ।
ਤੇ ਏਜੰਸੀ ਬੀਮਾ ਕਰਕੇ ਦਿੰਦੀ ਪਈ ਆ ਭਾਜੀ।
ਏਜੰਸੀ ਖੋਲ੍ਹਦੇ ਆ, ਜ਼ਿਲ੍ਹੇ ਦੇ ਵਿੱਚ ਏਜੰਸੀ ਖੋਲ੍ਹਦੇ ਆ।
ਹਾਂ, ਤੇ ਫਿਰ ਉਹਦਾ ਕਰਨਾ ਵੀ, ਸੁਣਵਾਈ ਵੀ ਕਰਨਾ ਜੀ।
ਸਰ, ਇੱਕ ਮੈਂ ਗੱਲ ਕਰਦਾ, ਤੁਹਾਨੂੰ ਸਵਾਲ ਕਰਦਾ ਨਿੱਕਾ ਜਿਹਾ। ਆਪਾਂ Faridkot ਏਜੰਸੀ ਆਪਣੀ ਇੱਥੇ ਆਪਾਂ ਨੂੰ ਲਾਂਚ ਹੋ ਗਈ ਆਪਾਂ ਨੂੰ ਜ਼ਿਲ੍ਹੇ ਦੇ ਵਿੱਚ ਖੋਲ ਸਰਵਿਸ ਲਈ ਸਾਨੂੰ ਫਿਰੋਜ਼ਪੁਰ ਜਾਣਾ ਪੈਂਦਾ।
ਸਰਵਿਸ ਲਈ ਸਾਨੂੰ ਫਿਰੋਜ਼ਪੁਰ ਜਾਣਾ ਪੈਂਦਾ।
ਇਹ ਕਿਹੜੀ ਕਿਤਾਬ 'ਚ ਲਿਖਿਆ ਜੀ?
ਸਰ, ਉਹ ਸਰਵਿਸ ਸਟੇਸ਼ਨ ਜਿੰਨੇ ਐਲੋਕੇਟ ਹੁੰਦੇ ਆ, ਉਸ ਹਿਸਾਬ ਨਾਲ ਹੁੰਦੇ ਆ।
ਫਿਰ ਇਹ ਜ਼ਿਲ੍ਹੇ 'ਚ ਕਿਉਂ ਲੈਂਦੇ ਜੀ? ਫਿਰ ਆਪਾਂ ਮੁੱਦਕੀ ਖੋਲੋ ਬ੍ਰਾਂਚ ਬਰੂੰਚ ਕਿਤੇ ਜਾ ਕੇ ਤੇ ਹੋਰ ਖੋਲੋ, ਬੱਚੇ ਨਾ ਛੱਡੋ ਇਹਨੂੰ, ਛੱਡੋ ਇਹਨੂੰ, ਫਿਰ ਰੱਖੋ।
ਚਲੋ ਪਤਾ ਕੀ ਗੱਲ ਆ, ਆਪਾਂ ਉਹਦੇ ਵਿੱਚ ਜ਼ਿਆਦਾ ਨਾ ਪਈਏ, ਆਪਾਂ ਜਿਹੜਾ ਸੁਝਾਅ ਆ ਉਧਰ ਚੱਲੀਏ।
ਨਹੀਂ, ਮੈਂ ਗੱਲ ਕਰਦਾ ਉੱਥੇ ਆਊਗੀ ਨਾ ਗੱਲ ਤਾਂ ਘੁਮਾ ਫਿਰਾ ਕੇ ਉੱਥੇ ਹੀ ਹੋਣੀ ਗੱਲ ਜੀ।
ਇਹ ਇਹ ਗੱਲਾਂ ਆਪਾਂ ਉਦੋਂ ਕਰ ਸਕਦੇ,
ਪ੍ਰਧਾਨ ਜੀ, ਆਪਾਂ ਜਿਹੜੀ ਨਿਬੇੜਨੀ।
ਨਿਬੇੜਨਾ ਨਹੀਂ, ਫਿਰ ਵੀ ਉਹਦੀ ਦਿਹਾੜੀ ਤਾਂ ਫਿਰ ਬਣਦੀ ਗਰੀਬ ਦੀ
ਆਪਾਂ ਨਿਬੇੜਨ ਵੱਲ ਚੱਲੀਏ।
ਹੁਣ ਜਿਹੜਾ ਮੈਂ ਇੰਨੇ ਦਿਨ
ਜਿਹੜਾ ਜੇ ਤੁਹਾਡਾ ਪੱਚੀ ਸੌ ਦਾ ਦੱਸ ਗਿਆ ਜੀ, ਫਿਰ ਇਹਦਾ ਵੀ ਸੋਚੋ ਨਾ।